ਅੰਡਰ ਕਿੰਨੇ ਬਲਾਕ ਆਉਂਦੇ ਨੇ, ਕਿੰਨੇ ਪਿੰਡ ਹੈ ਤੇ ਕਿਹੋ ਜਿਹਾ ਰੁਝਾਨ ਹੈ?
ਅ, ਦੇਖੋ, ਜਿੱਥੇ ਤੱਕ ਅਨੰਦਪੁਰ ਸਾਹਿਬ ਸਬ ਡਿਵੀਜ਼ਨ ਦਾ ਸਵਾਲ ਹੈ, ਇਹਦੇ ਵਿੱਚ ਦੋ ਬਲਾਕ ਨੇ, ਅਨੰਦਪੁਰ ਸਾਹਿਬ ਬਲਾਕ ਹੈ ਤੇ ਨੂਰਪੁਰ ਬੇਦੀ ਬਲਾਕ ਹੈ। ਅਨੰਦਪੁਰ ਸਾਹਿਬ ਬਲਾਕ ਨੂੰ ਅ, ਦੀ ਜ਼ਿੰਮੇਵਾਰੀ ਡਿ- ਡਿਪਟੀ ਕਮਿਸ਼ਨਰ ਸਾਹਿਬ ਨੇ ਮੈਨੂੰ ਦਿੱਤੀ ਹੈ ਤੇ ਨੂਰਪੁਰ ਬਲਾਕ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਐਸਡੀਐਮ ਨੰਗਲ ਜਿਹੜੇ ਅਨਮਜੋਤ ਕੌਰ ਨੇ, ਉਹ ਦੇਖ ਰਹੇ ਨੇ। ਐਸਟੀ ਜਿਹੜਾ ਅਨੰਦਪੁਰ ਸਾਹਿਬ ਬਲਾਕ ਹੈ, ਇਹ 'ਚ ਇੱਕ ਸੌ ਉਣਾਸੀ ਪੰਚਾਇਤਾਂ ਨੇ ਤੇ ਜਿਹੜਾ ਨੂਰਪੁਰ ਬੇਦੀ ਬਲਾਕ ਉਹ 'ਚ ਇੱਕ ਸੌ ਅਠੱਤੀ ਪੰਚਾਇਤਾਂ ਜਿੱਥੇ ਇਲੈਕਸ਼ਨ ਹੋਣੀ ਹੈ। ਇਹਦੇ ਵਿੱਚੋਂ ਕਿੱਥੇ ਕਿੱਥੇ ਸਰਬਸੰਮਤੀ ਹੋਈ ਹੈ, ਉਹਦਾ ਡਾਟਾ ਅਸੀਂ ਅੱਜ ਲੇਟ ਨਾਈਟ ਤੱਕ ਸਾਨੂੰ ਮਿਲ ਜੇਗਾ। ਜਦ ਤੱਕ ਨੋਮੀਨੇਸ਼ਨ ਖਤਮ ਹੋਵੇਗੀ, ਉਸ ਤੋਂ ਬਾਅਦ ਹੀ ਦੱਸ ਪਾਵਾਂਗੇ ਵੀ ਕਿੰਨੇ ਜਗ੍ਹਾ ਤੇ ਨੋਮੀ ਜਿਹੜੀ ਸਰਬਸੰਮਤੀ ਹੋਈ ਹੈ ਤੇ ਨੋਮੀਨੇਸ਼ਨ ਸਿੰਗਲ ਸਿੰਗਲ ਆਈ ਹੈ।
ਠੀਕ ਹੈ ਜੀ। ਸਰ, ਹੁਣ ਤਿੰਨ ਵਜੇ ਤੱਕ ਕਿੰਨੀਆਂ ਕੁ ਫਾਈਲਾਂ ਨੋਮੀਨੇਟ ਹੋ ਚੁੱਕੀਆਂ ਤੇ ਕਿੰਨੀਆਂ ਕੁ ਪੈਂਡਿੰਗ ਰਹਿੰਦੀਆਂ ਹੈਗੀਆਂ?
ਸਵੇਰ ਸਵੇਰ ਤੋਂ ਕੀ ਹਿਸਾਬ ਨਾਲ?
ਅ, ਦੇਖੋ, ਅ, ਵੱਡੀ ਤਾਦਾਦ ਵਿੱਚ ਲੋਕਾਂ ਨੇ ਜਿਹੜੀ ਨੋਮੀਨੇਸ਼ਨ ਦੇ ਵਿੱਚ ਅੱਜ ਹਿੱਸਾ ਲਿਆ, ਉਹਦੇ ਦੋ ਤਿੰਨ ਕਾਰਨ ਰਹੇ ਆ ਅੱਜ ਜ਼ਿਆਦਾ ਰਸ਼ ਹੋਣ ਦੇ, ਕਿ ਇੱਕ ਤਾਂ ਦੋ ਛੁੱਟੀਆਂ, ਦੋ ਤਰੀਕ ਗਾਂਧੀ ਜਯੰਤੀ ਤੇ ਕੱਲ ਜਿਹੜੀ ਅਗਰਸੈਨ ਜਯੰਤੀ ਦੀ ਛੁੱਟੀ ਆ ਗਈ ਸੀ, ਉਹਦੇ ਕਰਕੇ ਜਿਹੜੀਆਂ ਨੋਮੀਨੇਸ਼ਨ ਅੱਜ ਜ਼ਿਆਦਾ ਹੋਈ ਹੈ। ਕੁਝ ਲੋਕ ਵਿਚਾਰ ਕਰਦੇ ਨੇ ਕਿ ਨਵਰਾਤਰਿਆਂ ਦੇ ਦਿਨਾਂ ਦੇ ਵਿੱਚ ਅਸੀਂ ਨੋਮੀਨੇਸ਼ਨ ਫਾਈਲ ਕਰਨੀ ਸੀ। ਇਹ ਵੀ ਇੱਕ ਰੀਜ਼ਨ ਰਿਹਾ ਕਿ ਅੱਜ ਜ਼ਿਆਦਾ ਰਸ਼ ਪੈ ਰਿਹਾ, ਪਰ ਅਸੀਂ ਪ੍ਰੋਪਰਲੀ ਉਹਨੂੰ ਮੈਨੇਜ ਕਰ ਲਿਆ। ਸਵੇਰੇ ਥੋੜਾ ਰਸ਼ ਜ਼ਿਆਦਾ ਸੀਗਾ। ਸਾਡੀ ਕਾਫੀ ਜਿਹੜੀ ਨੋਮੀਨੇਸ਼ਨ ਹੈ ਉਹ ਹੋ ਚੁੱਕੀ ਹੋਈ ਹੈ। ਤਿੰਨ ਵਜੇ ਤੱਕ ਨੋਮੀਨੇਸ਼ਨ ਹੋਣੀ ਹੈ, ਹਜੇ ਵੀ ਰਫਲੀ ਵੀਹ ਮਿੰਟ ਪਏ ਨੇ। ਤਿੰਨ ਵਜੇ ਤੱਕ ਜੋ ਵੀ ਬੰਦਾ ਸਾਡੇ ਇਸ ਚਰਨ ਗੰਗਾ ਸਟੇਡੀਅਮ ਦੇ ਅੰਦਰ ਦਾਖਲ ਹੋ ਜਾਵੇਗਾ, ਅਸੀਂ ਉਹਦੀ ਫਾਈਲ ਲਵਾਂਗੇ। ਸਾਡੀ ਡਿਊਟੀ ਹੈ। ਸਾਨੂੰ ਤਿੰਨ ਵਜੇ ਤੋਂ ਬਾਅਦ ਜਿੰਨਾ ਮਰਜ਼ੀ ਟਾਈਮ ਲੱਗੇ, ਚਾਹੇ ਰਾਤ ਦੇ ਦਸ ਵੱਜ ਜਾਣ, ਅਸੀਂ ਸਾਰੀਆਂ ਫਾਈਲਾਂ ਪ੍ਰੋਸੈਸ ਕਰਕੇ ਸਾਰੇ ਬੰਦਿਆਂ ਨੂੰ ਅ, ਫਾਰਗ ਕਰਕੇ ਫਿਰ ਅਸੀਂ ਇੱਥੋਂ ਚਰਨ ਗੰਗਾ ਸਟੇਡੀਅਮ ਤੋਂ ਜਾਵਾਂਗੇ।
ਸਰ, ਜੇ ਤਿੰਨ ਵਜੇ ਤੋਂ ਬਾਅਦ ਕੋਈ ਰਹਿ ਜਾਂਦਾ ਹੈ, ਜਿੱਦਾਂ ਹੁਣ ਬਾਹਰ ਮਾਹੌਲ ਇਸ ਵੇਲੇ ਗੱਲਾਂ ਜਿਹੜੀਆਂ ਚੱਲਦੀਆਂ ਕਿ ਅਨਾਉਂਸਮੈਂਟ ਹੋਈ ਹੈ ਤਿੰਨ ਵਜੇ ਤੱਕ ਦੇ ਦਿਓ, ਜਿੰਨਾ ਪੰਦਰਾਂ ਮਿੰਟ ਸੇ ਰਹਿ ਗਿਆ,
ਐਸਡੀਐਮ ਸਾਹਿਬ,
ਜੀ।
ਕਿਉਂਕਿ ਛੁੱਟੀਆਂ ਹੋਣ ਕਰਕੇ ਕਾਫੀ ਪਿੰਡ ਵੀ ਵੱਡੇ ਨੇ, ਚਾਰ ਚਾਰ ਗਵਾਹ ਨੇ, ਕਾਫੀ ਰਸ਼ ਹੈ। ਕਿਆ ਤਿੰਨ ਵਜੇ ਤੋਂ ਬਾਅਦ ਟਾਈਮ ਬਣਾਇਆ ਵਾ ਮਾਹੌਲ ਦੇਖ ਕੇ ਕਿ ਨਹੀਂ
ਨਹੀਂ, ਇਲੈਕਸ਼ਨ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਸੀ, ਉਹ ਸਾਫ਼-ਸਾਫ਼ ਲਿਖਿਆ ਸੀ ਕਿ ਜਿਹੜਾ ਨੋਮੀਨੇਸ਼ਨ ਦਾ ਟਾਈਮ ਹੈ ਉਹ ਅੱਜ ਤਿੰਨ ਵਜੇ ਤੱਕ ਹੋਏਗਾ। ਇਹਦੇ ਵਿੱਚ ਰਹਿਣ ਵਾਲੀ ਕੋਈ ਗੱਲ ਨਹੀਂ ਹੈ। ਜਿਹੜੇ ਲੋਕਾਂ ਨੇ ਆਉਣਾ ਸੀ ਉਹ ਆ ਗਏ ਹੋਏ ਨੇ। ਅਸੀਂ ਤਿੰਨ ਵਜੇ ਤੱਕ ਜਿੰਨੇ ਵੀ ਲੋਕ ਚਰਨ ਗੰਗਾ ਸਟੇਡੀਅਮ ਦੇ ਅੰਦਰ ਆ ਗਏ, ਇਹਨਾਂ ਦੀਆਂ ਫਾਈਲਾਂ ਲੈ ਲੈਣੀਆਂ, ਫਾਈਲਾਂ ਲੈ ਕੇ ਇਹਨਾਂ ਨੂੰ ਬਾਹਰ ਬਿਠਾ ਦੇਣਾ ਹੈ, ਫਾਈਲਾਂ ਅਸੀਂ ਪ੍ਰੋਸੈਸ ਕਰ ਦੇਣੀਆਂ ਤੇ ਉਸ ਤੋਂ ਬਾਅਦ ਜੋ ਕਮੀ ਪੇਸ਼ੀ ਹੋਈ ਤਾਂ ਅਸੀਂ ਉਹਨੂੰ ਮੌਕੇ ਤੇ ਪੂਰੀ ਕਰਵਾ ਦਾਂਗੇ।
ਐਸਡੀਐਮ ਸਾਹਿਬ, ਪ੍ਰਸ਼ਾਸਨ ਤੇ ਕਈ ਸਵਾਲ ਉੱਠ ਰਹੇ ਨੇ ਕਿ ਪ੍ਰਸ਼ਾਸਨਿਕ ਜੋ ਪ੍ਰਬੰਧ ਨੇ ਉਹ ਠੀਕ ਨਹੀਂ ਹੈ, ਚਾਹੇ ਬੈਠਣ ਦੀ ਵਿਵਸਥਾ ਹੈ, ਚਾਹੇ ਪੀਣ ਵਾਲੇ ਪਾਣੀ ਦੀ ਵਿਵਸਥਾ ਹੈ, ਚਾਹੇ ਗਰਮੀ ਦਾ ਹਾਲ ਦੇਖਿਆ ਜਾਵੇ ਜੀ। ਤੁਹਾਡੇ ਵੱਲੋਂ ਕਿਹੋ ਜਿਹੇ ਪ੍ਰਬੰਧ ਕੀਤੇ ਗਏ ਨੇ? ਤੁਸੀਂ ਆਪਣੇ ਪ੍ਰਬੰਧਾਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਸ ਤਰ੍ਹਾਂ ਇਹ ਪ੍ਰਬੰਧ ਤੁਸੀਂ ਵੀ ਵੇਖੇ ਨੇ, ਅਸੀਂ ਜਿੰਨਾ ਸਾਡੇ ਕੋਲ ਇਨਫਰਾਸਟ੍ਰਕਚਰ ਹੈ, ਅਸੀਂ ਲੋਕਾਂ ਨੂੰ ਬਾਰ-ਬਾਰ ਕਹਿ ਰਹੇ ਹਾਂ ਕਿ ਅੰਦਰ ਰਸ਼ ਪੈ ਰਿਹਾ ਹੈ, ਬਾਹਰ ਬੜਾ ਚੰਗਾ ਸਟੇਡੀਅਮ ਹੈ। ਚਲੋ ਮੈਂ ਤਾਂ ਪਹਿਲੀ ਵਾਰ ਇੱਥੇ ਜੁਆਇਨ ਕੀਤਾ, ਬੜੀ ਮਾਣ ਦੀ ਗੱਲ ਹੈ, ਫਖਰ ਦੀ ਗੱਲ ਹੈ ਕਿ ਚੰਗਾ ਸਟੇਡੀਅਮ ਜਿਹੜਾ ਚਰਨ ਗੰਗਾ ਇੱਥੇ ਹੈਗਾ। ਇਹਦੀਆਂ ਬੜੀਆਂ ਅੱਛੀ ਪੌੜੀਆਂ ਬਣੀਆਂ ਜਿੱਥੇ ਦਰਸ਼ਕਾਂ ਨੇ ਬੈਠ ਕੇ ਮੈਚ ਵੇਖਣੇ ਆ, ਤੇ ਅਸੀਂ ਅੱਜ ਉਹਨਾਂ ਨੂੰ ਕਿਹਾ ਵੀ ਉਹ ਸਟੇਡੀਅਮ ਦੀਆਂ ਪੌੜੀਆਂ ਅਸੀਂ ਸਾਫ਼ ਕਰਵਾਈਆਂ ਨੇ। ਅੰਦਰ ਜਿਹੜੇ ਜਿਹੜੇ ਬੰਦੇ ਨੇ ਨੋਮੀਨੇਸ਼ਨ ਭਰਨੀ ਆ, ਉਹ ਅੰਦਰ ਆ ਜਾਵੇ, ਆਪਣੀ ਟਰਨ ਨਾਲ ਅੰਦਰ ਆਵੇ ਤੇ ਬਾਕੀ ਬਾਹਰ ਬੈਠੇ। ਤੇ ਮਾਰਕੀਟ ਕਮੇਟੀ ਵੱਲੋਂ ਪਾਣੀ ਦਾ, ਪੀਣ ਵਾਲੇ ਦਾ ਪ੍ਰਬੰਧ ਕੀਤਾ ਗਿਆ, ਪਾਣੀ ਦੀ ਕੋਈ ਦਿੱਕਤ ਨਹੀਂ ਹੈ। ਪਰ ਤੁਹਾਨੂੰ ਵੀ ਥੋੜ੍ਹਾ ਜਿਹਾ ਇਸ ਗੱਲ ਦਾ ਪਤਾ ਹੀ ਹੈ ਕਿ ਹਰ ਇੱਕ ਬੰਦਾ ਜਿਹੜਾ ਹੁੰਦਾ, ਉਹ ਅੰਦਰ ਆਉਣ ਦੀ ਕੋਸ਼ਿਸ਼ ਕਰਦਾ। ਜਦੋਂ ਅੰਦਰ ਆਉਣ ਦੀ ਕੋਸ਼ਿਸ਼ ਕਰਦਾ, ਉਹਦੇ ਨਾਲ ਰਸ਼ ਪੈਂਦਾ, ਰਸ਼ ਪੈਂਦਾ ਤਾਂ ਸਾਨੂੰ ਵੀ ਕੰਮ ਕਰਨ ਵਿੱਚ ਪ੍ਰੋਬਲਮ ਆਉਂਦੀ ਹੈ। ਸਫੋਕੇਸ਼ਨ ਹੋ ਤੁਸੀਂ ਵੇਖ ਹੀ ਰਿਹਾ, ਸਫੋਕੇਸ਼ਨ ਇੰਨੀ ਹੈ ਕਿ ਜਿਹੜੇ ਜਿਹੜੇ ਵਿਚਾਰੇ ਸਾਡੇ ਆਰ ਓ ਤੇ ਏ ਆਰ ਓ ਸਵੇਰ ਦੇ ਉਹਨਾਂ ਦੇ ਨਾਲ ਸਹਾਇਕ ਸਟਾਫ ਕੰਮ ਕਰ ਰਿਹਾ, ਮੁੜਕੋ ਮੁੜਕੀ ਹੋਏ ਪਏ ਦੇਖਿਆ ਹੋਣਾ ਤੁਸੀਂ। ਖਾਣੇ ਦਾ ਚਲੋ ਉਹਨਾਂ ਨੂੰ ਉੱਥੇ ਬਿਠਾ ਕੇ ਖਵਾਉਣਾ, ਪਾਣੀ ਪਿਆਉਣਾ ਪੈ ਰਿਹਾ ਕਿ ਉਹ ਉੱਠ ਸਕਦੇ ਹੀ ਨਹੀਂ, ਉਹ ਰਸ਼ ਇੰਨਾ ਜ਼ਿਆਦਾ ਹੈ। ਅਸੀਂ ਮੈਂ ਤੇ ਡੀਐਸਪੀ ਸਾਹਿਬ ਨੇ ਕੰਟੀਨਿਊਸਲੀ ਸਵੇਰ ਤੋਂ ਲੋਕਾਂ ਨੂੰ ਇਹੀ ਕਿਹਾ ਕਿ ਸਟੇਡੀਅਮ ਦੇ ਦੋ ਹਿੱਸੇ ਨੇ, ਇੱਕ ਪਾਸੇ ਐਂਟਰੀ ਕਰੋ, ਇੱਕ ਪਾਸੇ ਐਗਜ਼ਿਟ ਕਰੋ। ਪਰ ਨਹੀਂ, ਤੁਸੀਂ ਵੇਖਿਆ ਹੋਣਾ ਲੋਕ ਖਿੜਕੀਆਂ ਦੇ ਵਿੱਚੋਂ ਨਿਕਲ ਨਿਕਲ ਕੇ ਅੰਦਰ ਆ ਰਹੇ ਨੇ। ਤੇ ਉਹ ਮੈਂ ਇਹਨਾਂ ਨੂੰ ਸਭ ਨੂੰ ਇਹ ਕਿਹਾ, ਤੁਸੀਂ ਬਿਲਕੁਲ ਚਿੰਤਾ ਨਾ ਕਰੋ, ਤੁਹਾਡੀਆਂ ਸਾਰੀਆਂ ਫਾਈਲਾਂ ਰਿਸੀਵ ਹੋਣਗੀਆਂ ਔਰ ਬਿਲਕੁਲ ਫ੍ਰੀ ਐਂਡ ਫੇਅਰ ਹੋਏਗਾ, ਬਿਲਕੁਲ ਬਿਲਕੁਲ ਚਿੰਤਾ ਕਰਨ ਦੀ ਜ਼ਰੂਰਤ ਨਹੀਂ।
Okay, thank you. Coffee rush ਤੇ ਲੋਕਾਂ 'ਚ ਭਾਰੀ ਉਤਸ਼ਾਹ ਹੈ, ਕੀ ਕਹਿਣਾ ਚਾਹੋਗੇ? ਅਰੇਂਜਮੈਂਟ ਜਿਹੜਾ ਕੀਤਾ ਗਿਆ ਚਲੋ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਸਰ, ਅਰੇਂਜਮੈਂਟ ਤਾਂ ਉਹਨਾਂ ਬਹੁਤ ਵਧੀਆ ਕੀਤਾ ਸੀ। ਪਬਲਿਕ ਬਹੁਤ ਜ਼ਿਆਦਾ ਹੈ, ਕਿਉਂਕਿ ਵਿੱਚ ਦੋ ਛੁੱਟੀਆਂ ਆ ਗਈਆਂ, ਉਹਦੇ ਕਰਕੇ ਅੱਜ ਸਾਰੇ ਲੋਕਾਂ ਦੀ ਨੋਮੀਨੇਸ਼ਨ ਦੀ ਲਾਸਟ ਡੇਟ ਹੈ, ਇਸ ਕਰਕੇ ਸਾਰੀ ਦੁਨੀਆ ਆਈ ਹੋਈ ਹੈ। ਤਕਰੀਬਨ ਮੈਂ ਸਵੇਰ ਦਾ ਦੇਖ ਰਿਹਾ, ਪੂਰਾ ਮੇਲਾ ਲੱਗਿਆ ਪਿਆ ਹੈ। ਤਿੰਨ ਚਾਰ ਹਜ਼ਾਰ ਬੰਦਾ ਸਵੇਰ ਦਾ ਇੱਥੇ ਆ ਕੇ ਜਾ ਚੁੱਕਿਆ, ਲੇਕਿਨ ਸਿਸਟਮ ਬੜੇ ਆਰਾਮ ਨਾਲ ਚੱਲ ਰਿਹਾ। ਇੱਥੇ ਕੋਈ ਪਾਰਟੀਬਾਜ਼ੀ ਕੁਝ ਨਹੀਂ ਹੋ ਰਿਹਾ। ਹਰ ਇੱਕ ਬੰਦਾ ਬੜੇ ਪਿਆਰ ਨਾਲ ਆ ਕੇ ਆਪਣੀ ਫਾਈਲ ਜਮ੍ਹਾਂ ਕਰਾ ਰਿਹਾ। ਨੰਬਰ ਵਾਈਜ਼ ਲੋਕਾਂ ਦਾ ਕੰਮ ਹੋ ਰਿਹਾ, ਕੋਈ ਪਾਰਟੀਬਾਜ਼ੀ ਨਹੀਂ, ਕੋਈ ਕੁਝ ਨਹੀਂ। ਮੈਂ ਕਈ ਲੋਕ ਇੱਥੇ ਦੇਖੇ, ਇੱਥੇ ਆ ਕੇ ਵੀ ਸਰਬਸੰਮਤੀਆਂ ਹੋ ਰਹੀਆਂ ਜਦੋਂ ਫਾਈਲ ਭਰਨ ਵਾਸਤੇ ਆਏ ਵੈਸੇ, ਲੇਕਿਨ ਆਪ ਜੀਆਂ ਬਾਹਰ ਇੱਥੇ ਹੀ ਖੜ ਕੇ ਗਰਾਊਂਡ 'ਤੇ ਹੀ ਉਹਨਾਂ ਦੀ ਸਰਬਸੰਮਤੀਆਂ ਹੋ ਰਹੀਆਂ, ਲੋਕ ਜੱਫੇ ਪਾ ਕੇ ਵਾਪਸ ਜਾ ਰਹੇ। ਜਿਹੜਾ ਮਾਹੌਲ ਹੈ, ਇਹ ਬਹੁਤ ਹੀ ਵਧੀਆ ਸ਼ਾਂਤਮਈ ਢੰਗ ਨਾਲ ਚੱਲ ਰਿਹਾ। ਇਹ 'ਚ ਕੋਈ ਵੀ ਕਿਤੇ ਵੀ ਕੋਤਾਹੀ ਪ੍ਰਸ਼ਾਸਨ ਵੱਲੋਂ ਵਰਤੀ ਨਹੀਂ ਗਈ। ਪ੍ਰਸ਼ਾਸਨ ਦੀ ਇੰਨੀ ਪ੍ਰਸ਼ੰਸਾ ਕਰੀਏ, ਜਿੰਨੀ ਕਰੀਏ ਉਨੀ ਘੱਟ ਹੈ, ਕਿਉਂਕਿ ਸਾਰਾ ਕੁਝ ਮੌਕੇ ਦੇਖੋ, ਸਾਰੇ ਐਸਐਸਓ ਸਾਹਿਬ, ਡਿਪਟੀ ਸਾਹਿਬ ਆਪ ਮੌਕੇ ਤੇ ਇੱਥੇ ਖੜੇ ਹੋਏ ਨੇ ਤਾਂ ਕਿ ਕਿਸੇ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਦਿੱਕਤ ਨਾ ਹੋਵੇ।
ਕਿਆ ਮੰਨਦੇ ਹੋ ਜੀ, ਜਿਹੜੀ ਸਰਬਸੰਮਤੀ ਨਾਲ ਜਿਹੜੀ ਪੰਚਾਇਤਾਂ ਬਣਦੀਆਂ ਵੀ ਉਸ ਹਿਸਾਬ ਨਾਲ ਵੀ ਬਣਨੀਆਂ ਚਾਹੀਦੀਆਂ ਕਿ ਅੱਗੇ ਤੋਂ ਇਲੈਕਸ਼ਨ ਹੀ?
ਸਰ, ਸਭ ਤੋਂ ਬੜੀ ਗੱਲ ਇਹ ਹੈ, ਮੈਂ ਤਾਂ ਇਹ ਸੋਚ ਰਿਹਾ ਸਾਡੇ ਹਲਕੇ 'ਚ ਜਿੰਨੀਆਂ ਸਰਬਸੰਮਤੀਆਂ ਹੋ ਰਹੀਆਂ, ਇਹ ਪਹਿਲੇ ਆਪਣੇ ਆਪ 'ਚ ਰਿਕਾਰਡ ਤੋੜ ਹੋਏਗਾ, ਇਤਿਹਾਸ ਬਣੇਗਾ ਨਵਾਂ ਕਿ ਅਨੰਦਪੁਰ ਸਾਹਿਬ ਹਲਕੇ ਸਭ ਤੋਂ ਵੱਧ ਸਰਬਸੰਮਤੀਆਂ ਹੋਈਆਂ। ਹੋ ਸਕਦਾ ਜੋ ਸਾਡਾ ਟਾਰਗੇਟ ਚੱਲ ਰਿਹਾ, ਪੰਜਾਬ 'ਚ ਪੂਰੇ ਨੰਬਰ ਇੱਕ ਤੇ ਅਨੰਦਪੁਰ ਸਾਹਿਬ ਹਲਕਾ ਆਵੇ, ਕਿਉਂਕਿ ਹਰ ਵਾਰ ਜਦ ਕੋਈ ਨਵੀਂ ਚੀਜ਼ ਹੁੰਦੀ ਅਨੰਦਪੁਰ ਸਾਹਿਬ 'ਚ ਸਾਡੇ 'ਚ ਹੋ ਰਹੀ, ਇਹ ਵੀ ਸਾਡੇ 'ਚ ਹੋਏਗਾ ਕਿ ਸਰਬਸੰਮਤੀਆਂ। ਤੁਸੀਂ ਗੱਲ ਪੁੱਛੀ ਵੀ ਕਿਆ ਇਹ ਫਾਇਦੇਮੰਦ ਹੈ, ਮੈਂ ਕਹਿੰਦਾ ਹਾਂ, ਇਹ ਬਹੁਤ ਜ਼ਿਆਦਾ ਫਾਇਦੇਮੰਦ ਹੈ। ਇਹਦੇ ਨਾਲ ਆਪਸੀ ਮਨਮੁਟਾਵ ਖਤਮ ਹੋਏਗਾ। ਅਸੀਂ ਆਪਣੇ ਪਿੰਡ 'ਚ ਵੀ ਸਰਬਸੰਮਤੀ ਕਰ ਰਹੇ ਹਾਂ, ਉੱਥੇ ਵੀ ਅਸੀਂ ਸਾਰੇ ਕੈਂਡੀਡੇਟ ਕਿਹਾ ਵੀ ਭਾਈ ਅਸੀਂ ਸਾਰੇ ਇੱਕ ਬਰਾਬਰ ਹੈ। ਪਾਰਟੀਬਾਜ਼ੀ ਠੀਕ ਹੈ, ਹਰ ਕਿਸੇ ਦੀ ਪਿੱਛੇ ਕਿਤੇ ਨਾ ਕਿਤੇ ਪਿੱਛੇ ਸੀਗੀ, ਅਸੀਂ ਵੀ ਕਿਸੇ ਹੋਰ ਪਾਰਟੀ ਦੇ ਸੀਗੇ, ਲੇਕਿਨ ਅਸੀਂ ਨਹੀਂ ਚਾਹੁੰਦੇ ਕਿਸੇ ਵੀ ਤਰ੍ਹਾਂ ਨਾਲ ਸਾਡੇ ਪਿੰਡਾਂ ਦਾ ਵਿਕਾਸ ਰੁਕੇ। ਅਗਰ ਅਸੀਂ ਇੱਕ ਰਵਾਂਗੇ, ਅਸੀਂ ਮੰਤਰੀ ਸਾਹਿਬ ਨੂੰ ਕਹਿ ਕੇ ਵੱਧ ਤੋਂ ਵੱਧ ਪੈਸੇ ਫੰਡ ਲਿਆ ਸਕਦੇ, ਆਪਣੇ ਪਿੰਡਾਂ ਨੂੰ ਵੱਧ ਤੋਂ ਵੱਧ ਵਿਕਾਸ ਕਰਵਾ ਸਕਦੇ, ਕਿਉਂਕਿ ਉਹ ਜਿਹੜੀ ਸਾਰਿਆਂ ਦੀ ਤਾਕਤ ਹੈ। ਇੱਕ ਪਾਰਟੀ ਇੱਕ ਬੰਦਾ ਇੱਕ ਜ਼ੋਰ ਲਾ ਸਕਦਾ, ਲੇਕਿਨ ਸਾਰੀਆਂ ਪਾਰਟੀ ਇਕੱਠੀ ਹੋ ਕੇ ਅਸੀਂ ਜ਼ੋਰ ਲਾਵਾਂਗੇ ਤਾਂ ਅਸੀਂ ਆਪਣੇ ਪਿੰਡਾਂ ਨੂੰ ਆਦਰਸ਼ ਪਿੰਡਾਂ 'ਚ ਬਦਲ ਸਕਦੇ। ਮੇਰੀ ਸੋਚ ਹੈ ਬਾਸੋਵਾਲ ਪਿੰਡ ਨੂੰ ਮੈਂ ਇੰਨਾ ਸੋਹਣਾ ਬਣਾਵਾਂ ਕਿ ਹਲਕੇ ਦਾ ਨੰਬਰ ਇੱਕ ਪਿੰਡ ਹੋਵੇ। ਐਦਾਂ ਹੀ ਅਗਰ ਬਾਕੀ ਪਿੰਡਾਂ 'ਚ ਵੀ ਹੋ ਰਿਹਾ ਹੈ, ਉਹਨਾਂ ਦੇ ਵੀ ਡਿਵੈਲਪਮੈਂਟ ਸੇਮ ਹੋ ਜਾਏਗੀ। ਅਗਰ ਸਾਡਾ ਹਲਕਾ ਚਮਕ ਗਿਆ, ਹੋਰ ਸਾਨੂੰ ਕੀ ਚਾਹੀਦਾ? ਧੰਨਵਾਦ।